ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਅੱਜ ਗੱਲ ਕਰਦੇ ਹਾਂ ਜੋ ਕਿਸ਼ਨਪੁਰੇ ਦੀ ਧਰਤੀ ਤੇ ਰੈਂਬੋ ਜਾਫੀ ਆ ਗਿਆ। ਜੱਗੂ ਹਾਕਮ ਵਾਲੀਆ ਕਹਿੰਦੇ ਪਹੁੰਚ ਗਿਆ ਕਿਸ਼ਨਪੁਰੇ ਦੀ ਧਰਤੀ ਤੇ। ਦੇਖੋ ਗਰਾਊਂਡ 'ਚ ਧਮਾਕੇਦਾਰ ਐਂਟਰੀ, ਸਾਰਾ ਕਿਸ਼ਨਪੁਰਾ ਨੱਚ ਪਿਆ ਕਹਿੰਦੇ ਜਦੋਂ ਜੱਗੂ
ਪੁੱਜ ਗਿਆ ਕਿਸ਼ਨਪੁਰੇ ਦੇ ਵਿੱਚ। ਹਾਕਮ ਵਾਲੀਆ ਜੱਗੂ ਆਇਆ ਹੋਇਆ ਏ।
ਓ ਵਾਕਿਆ ਹੀ ਦੁਨੀਆ ਦੀਵਾਨੀ ਹੈ ਜੱਗੂ ਦੀ ਮੇਰੇ ਵੀਰੋ। ਹਾਕਮ ਵਾਲੀਆ ਜੱਗੂ ਆ ਗਿਆ। ਸੋਨੀ ਵਰਗੇ ਸਾਡੇ ਸਿਰੇ ਦੇ ਪਲੇਅਰ ਹੈ। ਸਿੱਧਵਾਂ ਬੇਟ ਤੇ ਧਨੌਰੀ ਮੇਰੇ ਵੀਰੋ। ਉਧਰ ਸਿਮਰਜੀਤ ਸਿੰਘ ਜੀ ਸਿੰਮਾ ਮਾਨ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, 500 ਦੇ ਵੱਡੇ ਮਾਣ ਦੇ ਗਏ ਨੇ ਜੀ।
ਦਾਸ ਜੀ, ਆ ਦੇਖਿਓ ਸਿੱਧਵਾਂ ਆ ਗਏ, ਆ ਜਾਓ ਮੇਰੇ ਵੀਰ। ਸਿੱਧਵਾਂ ਬੇਟ। ਇਸ ਤੋਂ ਅਗਲੀ ਟੀਮ ਵੀ ਆਪਾਂ ਜ਼ਰੂਰ ਅਨਾਉਂਸ ਕਰ ਦਈਏ।
ਅਗਲੀ ਟੀਮ ਹੈਗੀ ਹੈ ਜੀ ਮਨਾਣਾ।
12 ਤੇ 13 ਨੂੰ ਰਾਮੂ ਵਾਲਾ। ਆਓ ਹਾਕਮ ਵਾਲੀਆ ਆ ਗਿਆ ਗਰਾਊਂਡ ਦੇ ਵੱਲ।
ਆਓ ਵਾਕਿਆ ਹੀ ਭਾਵੇਂ ਮੇਰੇ ਖਿਆਲ ਦੇ ਵਿੱਚ ਅੱਜ
ਤੇ ਨਾਲ ਸਮਾਓ ਵਾਲਾ ਸੱਤੀ ਪੁੱਜਿਆ ਹੋਇਆ ਏ ਸਾਡੀ ਖੇਡ ਕਬੱਡੀ ਦੇ। ਲੈ ਵੀ ਜੱਗੂ, ਦੁਨੀਆ ਪਿਆਰ ਕਰਦੀ ਹੈ ਵੀਰਿਆ। ਸੱਚੇ ਪਾਤਸ਼ਾਹ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ ਹੈ ਵੀ ਗੋਡੇ ਦੇ ਉੱਪਰ ਸੱਟ ਲੱਗੀ ਹੈ, ਆਪਰੇਸ਼ਨ ਤੋਂ ਬਾਅਦ, ਥੋੜੀ ਰੈਸਟ ਤੋਂ ਬਾਅਦ ਫਿਰ ਤੋਂ ਜੱਗੂ ਮੈਦਾਨਾਂ ਦੇ ਵਿੱਚ ਆਵੇ ਤੇ ਮੈਦਾਨਾਂ ਦੇ ਵਿੱਚ ਰੈਂਬੋ ਰੈਂਬੋ ਹੋਵੇ। ਇਹ ਕਹਿੰਦੇ ਦੁਨੀਆ ਪਿਆਰ ਕਰਦੀ ਹੈ। ਅਗਲੀਆਂ ਟੀਮਾਂ ਵੀ ਗਰਾਊਂਡ ਦੇ ਲਾਗੇ ਆ ਜਾਣ। ਵੀਰੇ ਸਿੱਧਵਾਂ ਵਾਲਿਓ, ਪਾਸੇ ਮੱਲ ਲਓ ਯਾਰ, ਪਾਸੇ ਮੱਲ ਲਓ ਕੇਰਾਂ ਜਲਦੀ ਨਾਲ। ਅੱਛਾ, 70 ਜਿਹੜੇ ਇੱਕ ਕਬੱਡੀ ਬਾਕੀ, ਲਓ ਰੇਡ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।